ਯੂਐਨਓ ਦੇ ਚਾਰਟਰ ਵਿੱਚ ਸੱਭਿਆਚਾਰਕ ਹੱਕਾਂ ਦੀ ਗੱਲ ਹੈ ਕਿ ਸੱਭਿਆਚਾਰ ਮਨੁੱਖ ਦਾ ਇੱਕ ਹੱਕ ਹੈ। ਦਸਤਾਰ ਸਾਡਾ ਇੱਕ ਬੁਨਿਆਦੀ ਹੱਕ ਹੈ, ਇਹ ਸਾਡਾ ਇੱਕ ਫੰਡਾਮੈਂਟਲ ਰਾਈਟ ਹੈ। ਜਦੋਂ ਕਦੇ ਸਾਡਾ ਚਾਰਟਰ ਤਿਆਰ ਹੋਵੇਗਾ, ਅਸੀਂ ਇਹਨੂੰ ਉਹਦੇ ਵਿੱਚ ਸ਼ਾਮਲ ਕਰਾਂਗੇ। ਸਾਡੇ ਪੰਜ ਕਕਾਰੀ ਰਹਿਤ ਉਹਦੇ ਅੰਦਰ ਸ਼ਾਮਲ ਹੈ। ਇਸੇ ਕਰਕੇ ਅਸੀਂ ਕਿਰਪਾਨ ਦੀ ਲੜਾਈ ਇੱਥੇ ਵੀ ਲੜੀ, ਬਾਹਰ ਵੀ ਲੜ ਰਹੇ ਹਾਂ, ਜਿੱਥੇ ਲੜਨੀ ਪੈਂਦੀ ਲੜਦੇ ਹਾਂ। ਇਹ ਸਾਡੇ ਮੁੱਢਲੇ ਅਧਿਕਾਰ ਨੇ। ਜਦੋਂ ਇੱਥੇ ਸੱਭਿਆਚਾਰ ਦੀ ਗੱਲ ਆਉਂਦੀ ਹੈ ਤਾਂ ਧਿਆਨ ਨਾਲ ਦੇਖੋ, ਸੱਭਿਆਚਾਰਾਂ ਦੇ ਵਿੱਚ ਮੁਹਾਣਾਂ ਨੂੰ ਮੋੜ ਦੇਣਾ ਇਹ ਕ੍ਰਾਂਤੀਕਾਰੀ ਪੁਰਸ਼ਾਂ ਦੇ ਕੋਲ ਆਇਆ। ਗੁਰੂ ਨਾਨਕ ਸਾਹਿਬ ਜੀ ਨੇ ਮੁਹਾਣ ਮੋੜੇ। ਆ ਪੰਗਤ ਦੀ, ਸੰਗਤ ਦੀ ਗੱਲ ਆਪਾਂ ਕਰ ਲਈ, ਮੁਹਾਣ ਮੋੜਿਆ। ਇੱਥੇ ਵਿਅਕਤੀਗਤ ਬੰਦਗੀ ਸੀ, ਗੁਰੂ ਸਾਹਿਬ ਜੀ ਨੇ ਸੱਭਿਆਚਾਰਕ ਮੁਹਾਣ ਮੋੜਿਆ। ਕਿਹਾ, ਨਾ ਨਾ ਭਾਈ, ਕੱਲੇ ਕੱਲੇ ਨਹੀਂ ਲਟਕਦੇ ਫਿਰੋਗੇ, ਕੋਈ ਵਾਲ ਲਟਕਾਈ ਫਿਰਦਾ, ਕੋਈ ਪਾਣੀਆਂ ਥੱਲੇ ਬੈਠਾ, ਕੋਈ ਅੱਗ ਤਪਾਈ ਬੈਠਾ, ਕੋਈ ਧੂਣੀਆਂ 'ਚ ਬੈਠਾ, ਕੋਈ ਗੋਹੇ ਦੀ ਅੱਗ ਬਾਲ ਕੇ ਬੈਠਾ। ਇਹ ਸੰਗਤ ਦੀ ਗੱਲ ਹੈ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇੱਥੇ ਇਕੱਠੇ ਹੋਣ ਦੀ ਗੱਲ ਹੈ। ਮੁਹਾਣ ਮੋੜਤਾ ਸੱਚੇ ਪਾਤਸ਼ਾਹ ਜੀ ਨੇ। ਵਿਅਕਤੀਗਤ ਮੁਹਾਣ ਨੂੰ, ਮੁਹਾਣ ਜਿਹੜਾ ਸੀ ਸੱਭਿਆਚਾਰ ਦਾ, ਧਾਰਮਿਕ ਸੱਭਿਆਚਾਰ ਦਾ, ਉਹਨੂੰ ਸੰਗਤੀ ਮੁਹਾਣ ਕਰਤਾ। ਇੱਥੇ ਇਕੱਠੇ ਬਹਿ ਕੇ ਖਾਣ ਦੀ ਰਵਾਇਤ ਨਹੀਂ ਸੀ। ਗੁਰੂ ਸਾਹਿਬ ਜੀ ਨੇ ਪੱਕਿਆਂ ਹੀ ਕਰਤਾ, ਪਹਿਲੇ ਪੰਗਤ ਪਾਛੇ ਸੰਗਤ। ਜਿਹੜਾ ਸੰਗਤ ਵਿੱਚ ਬਹਿ ਕੇ, ਪੰਗਤ 'ਚ ਬਹਿ ਕੇ ਪ੍ਰਸ਼ਾਦਾ ਨਹੀਂ ਛਕੂਗਾ, ਉਹ ਸੰਗਤ ਵਿੱਚ ਬਹਿਣ ਦਾ ਅਧਿਕਾਰੀ ਨਹੀਂ ਹੋਊਗਾ। ਅਕਬਰ ਵਰਗਿਆਂ ਨੂੰ ਵੀ ਇਸੇ ਮੁਹਾਣ ਚੋਂ ਨਿਕਲਣਾ ਪਿਆ। ਖੁਦ ਗੁਰੂ ਪਾਤਸ਼ਾਹ ਜੀ ਵੀ ਇਸੇ ਤਰ੍ਹਾਂ ਹੀ ਪ੍ਰਸ਼ਾਦਾ ਛਕਦੇ ਰਹੇ। ਥੋੜੇ ਦਿਨ ਪਹਿਲਾਂ ਦਮਦਮਾ ਸਾਹਿਬ ਵਿਖੇ ਜਾ ਕੇ ਆਰਟ ਗੈਲਰੀ ਦੇਖਣ ਦਾ ਸਮਾਂ ਬਣਿਆ। ਉਹਦੇ ਵਿੱਚ ਇੱਕ ਤਸਵੀਰ ਲੱਗੀ, ਆਨੰਦ ਆ ਗਿਆ ਵੇਖ ਕੇ। ਜਦੋਂ ਸਤਿਗੁਰੂ ਇੰਨੇ ਲੰਬੇ ਸਫ਼ਰ ਤੋਂ ਬਾਅਦ ਜਾਂਦੇ ਨੇ, ਪਹਿਲੀ ਵਾਰ ਉੱਥੇ ਪ੍ਰਸ਼ਾਦਾ ਛਕਦੇ ਭਾਈ ਡੱਲਾ ਜੀ ਦੇ ਸੁਨੇਹੇ ਤੇ, ਦਮਦਮਾ ਸਾਹਿਬ ਵਾਲੇ ਟਿਕਾਣੇ ਤੇ, ਕਮਰ ਕੱਸਾ ਵੀ ਅਜੇ ਨਹੀਂ ਖੁੱਲ੍ਹਾ, ਸਤਿਗੁਰੂ ਸੰਗਤ ਵਿੱਚ ਬਹਿ ਕੇ ਪੰਗਤਾਂ ਵਿੱਚ ਹੀ ਪ੍ਰਸ਼ਾਦਾ ਛਕ ਰਹੇ ਨੇ। ਕੋਈ ਸਾਡੇ ਵਾਂਗੂ, ਅੱਜ ਵਾਂਗੂ ਵੀਆਈਪੀ ਟਰੀਟਮੈਂਟ ਨਹੀਂ ਹੈ। ਇੰਨੇ ਚਿਰਾਂ ਬਾਅਦ ਚੱਜ ਨਾਲ ਬੈਠ ਕੇ ਪ੍ਰਸ਼ਾਦਾ ਨਸੀਬ ਹੋਇਆ ਹੋਵੇ, ਭਾਈ ਡੱਲਾ ਜੀ ਨੇ ਬੇਨਤੀ ਕੀਤੀ ਹੋਵੇ, ਕਮਰ ਕੱਸਾ ਅਜੇ ਵੀ ਲੱਗਾ ਹੈ, ਕਮਰ ਕੱਸਾ ਬਾਅਦ ਚ ਖੁੱਲ੍ਹਦਾ ਹੈ, ਪ੍ਰਸ਼ਾਦਾ ਸਤਿਗੁਰੂ ਸੰਗਤ ਵਿੱਚ ਛਕਦੇ ਨੇ। ਇਹ ਬਾਰੀਕੀ ਨਾਲ ਦੇਖਣ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਿਖਾਉਂਦੀਆਂ ਨੇ। ਗੁਰੂ ਪਾਤਸ਼ਾਹ ਨੇ ਮੁਹਾਣ ਬਦਲ ਦਿੱਤਾ। ਇੱਥੇ ਖਾਣ ਦੀ ਸਾਂਝ ਨਹੀਂ, ਇੱਥੇ ਪੀਣ ਦੀ ਸਾਂਝ ਨਹੀਂ। ਬਾਉਲੀ ਸਾਹਿਬ ਅਸੀਂ ਸਿਰਫ 84 ਦੇ ਗੇੜੇ ਤੇ ਗੇੜਾ ਧਰ ਲਿਆ। ਉਹ ਸਾਨੂੰ ਦੱਸਦੀ ਹੈ ਗੁਰੂ ਸਾਹਿਬ ਜੀ ਨੇ ਮਨੁੱਖੀ ਹੱਕਾਂ ਦਾ ਮੁਹਾਣ ਕਿੱਦਾਂ ਬਦਲਿਆ। ਸਾਰੇ ਹੀ ਵਰਤਣਗੇ। ਜਿਹੜੀ ਬਾਉਲੀ ਤਿਆਰ ਹੋ ਗਈ ਹੈ, ਕਿਸੇ ਇੱਕ ਬੰਦੇ ਦੀ, ਕੁਲੀਨ ਵਰਗ ਦੀ ਨਹੀਂ, ਵਖਰੇਵਾਂ ਨਹੀਂ ਵੀ ਇਹ ਉੱਚੀਆਂ ਜਾਤਾਂ ਵਾਲੇ, ਫਲਾਣੀਆਂ ਨੀਵੀਆਂ ਵਾਲੇ, ਸਾਰੇ ਹੀ ਉੱਥੇ ਛਕਣਗੇ, ਸਾਰੇ ਹੀ ਉਹਨੂੰ ਵਰਤਣਗੇ। ਸਰੋਵਰਾਂ ਦੀ ਗੱਲ, ਸਰੋਵਰਾਂ ਵਿੱਚ ਇਸ਼ਨਾਨ ਦੀ ਗੱਲ, ਚਾਹੇ ਫੌਜ ਦੀ ਗੱਲ, 2200 ਘੋੜਸਵਾਰਾਂ ਦੀ ਗੱਲ, ਸਿਰ ਲੱਥ ਯੋਧਿਆਂ ਦੀ ਪਹਿਲੀ ਫੌਜ ਦੀ ਗੱਲ, ਸਭ ਨੂੰ ਬਰਾਬਰਤਾ ਦਾ ਅਧਿਕਾਰ ਗੁਰੂ ਸਾਹਿਬ ਜੀ ਨੇ ਬਰਾਬਰ ਰੱਖਿਆ।